ਦੇਖੋ, ਹੁੰਗਾਰੇ ਦੀ ਤਾਂ ਕੋਈ ਮੇਰਾ ਖਿਆਲ ਮੇਰੇ ਕੋਲ ਕੀ ਜਵਾਬ ਦਿਆਂ ਵੀ ਇੰਨਾ ਪੋਜ਼ਿਟਿਵ ਹੁੰਗਾਰਾ, ਜਿਹੜਾ ਲੋਕਾਂ ਦਾ ਜੋਸ਼, ਨੌਜਵਾਨਾਂ ਦਾ ਸ਼ਾਮਿਲ ਹੋਣਾ ਔਰ ਮੇਰੀਆਂ ਭੈਣਾਂ ਦਾ ਇਸ ਵੇਲੇ ਫੰਕਸ਼ਨ ਅਟੈਂਡ ਕਰਨਾ, ਇੱਥੋਂ ਪਤਾ ਲੱਗਦਾ ਹੈ ਕਿ ਲੋਕਾਂ 'ਚ ਇਸ ਵੇਲੇ ਪੂਰਾ ਜੋਸ਼ ਹੈ ਔਰ ਲੋਕ ਜਿਹੜੇ ਨੇ ਪੰਜਾਬ ਦੇ ਔਰ ਖਾਸ ਤੌਰ ਤੇ ਲੋਕ Firozpur Loksabha ਦੇ, ਉਹ ਮਨ ਬਣਾਈ ਬੈਠੇ ਵੀ ਐਤਕੀ ਭਾਰਤੀ ਜਨਤਾ ਪਾਰਟੀ ਨੂੰ ਅਸੀਂ ਜਿਤਾਉਣਾ ਹੈ, ਵੋਟ ਪਾਉਣੀ।
ਕਿਸਾਨਾਂ ਦਾ ਵਿਰੋਧ ਵੀ ਅੱਜ ਵੇਖਣ ਨੂੰ ਮਿਲਿਆ।
ਇੱਕ ਮਿੰਟ, ਮੈਂ ਦੇਖੋ ਬੜੀ ਹਰ ਥਾਂ ਤੇ ਇਹ ਮੀਡੀਆ ਨੂੰ ਇੱਕ ਬੇਨਤੀ ਕਰਦਾ ਕਿ kindly don't use this word ਵਿਰੋਧ। ਦੇਖੋ, ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਅਗੇਂਸਟ ਤਿੰਨ ਪਾਰਟੀਆਂ, ਚਾਰ ਪਾਰਟੀਆਂ ਹੋਰ ਇਲੈਕਸ਼ਨ ਲੜ ਰਹੀਆਂ ਨੇ, ਸ਼ਾਇਦ ਇੱਕ ਦੋ ਇੰਡੀਪੈਂਡੈਂਟ ਵੀ ਲੜ ਰਹੇ ਹੋਣ। ਉਹਨਾਂ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਵੀ ਉਹ ਸਾਡਾ ਵਿਰੋਧ ਕਰ ਰਹੇ ਨੇ। Their way of giving their ideas, their views ਜਾਂ ਉਹ ਡਿਸਕਸ਼ਨ ਜਿਹੜੀ ਕਰਨਾ ਚਾਹੁੰਦੇ ਨੇ, ਉਹ ਇੱਕ ਡਿਫਰੈਂਟ ਮੋਡ ਹੈ। ਜਿਹੜੀ ਵਿਰੋਧ ਤਾਂ ਸਾਡੀ ਆਮ ਆਦਮੀ ਪਾਰਟੀ ਵੀ ਕਰ ਰਹੀ ਹੈ, ਅਸੀਂ ਉਹਨਾਂ ਦਾ ਕਰ ਰਹੇ ਹਾਂ, ਉਹ ਸਾਡੀ ਕਰ ਰਹੇ ਨੇ। ਉਹਨਾਂ ਉਹ ਸਾਡਾ ਇਸ ਕਰਕੇ ਜ਼ਿਆਦਾ ਕਰ ਰਹੇ, ਉਹਨਾਂ ਨੂੰ ਪਤਾ ਵੀ ਇਹ ਇਹ ਜਿਹੜੀ ਗੱਲ ਕਹਿ ਰਹੇ ਨੇ, ਇਹ ਫੈਕਟ ਕਹਿ ਰਹੇ ਨੇ ਔਰ ਲੋਕਾਂ ਦੇ ਮਨ ਦੇ ਵਿੱਚ ਲੱਗ ਰਹੀ ਹੈ। ਆਮ ਆਦਮੀ ਪਾਰਟੀ ਸਾਡਾ ਅੱਜ ਵਿਰੋਧ ਕਰ ਰਹੀ ਹੈ, ਕਾਂਗਰਸ ਪਾਰਟੀ ਸਾਡਾ ਵਿਰੋਧ ਕਰ ਰਹੀ ਹੈ, ਅਕਾਲੀ ਦਲ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਨਾਲ ਪੱਚੀ ਸਾਲ ਇਕੱਠਾ ਰਹਿ ਕੇ ਉਹ ਵਿਰੋਧ ਕਰ ਰਿਹਾ। ਉਹ ਕਹਿ ਰਿਹਾ ਜੀ ਵੀ ਅੱਜ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਕਿਆ ਆਰਐਸਐਸ ਤੇ ਬੀਜੇਪੀ ਸਿੱਖ ਗੁਰੂ ਧਾਮਾਂ ਤੇ ਕਬਜ਼ਾ ਕਰ ਰਹੀ ਹੈ? ਇਹ ਗੱਲ ਕਹਿਣੀ ਤੇ ਇੱਕ ਸਿਰਫ ਵੋਟ ਬਟੋਰਨ ਵਾਲੀ ਗੱਲ ਹੈ। ਇਸੇ ਤਰ੍ਹਾਂ ਹੀ ਜਿਹੜੇ ਮੇਰੇ ਕਿਸਾਨ ਭਰਾ ਨੇ, ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਤੁਹਾਡੀ ਜੇ ਕੋਈ ਗੱਲ ਹੈ, ਤੁਸੀਂ ਆਪਣੀਆਂ ਮੰਗਾਂ ਆਲਰੇਡੀ ਸੈਂਟਰਲ ਸਰਕਾਰ ਦੇ ਜਿਹੜੇ ਸਾਡੇ ਸੀਨੀਅਰ ਮਿਨਿਸਟਰ ਨੇ, ਇੱਥੇ ਆ ਕੇ ਗੱਲਬਾਤ ਕਰਕੇ ਉਹਨਾਂ ਨਾਲ ਮੀਟਿੰਗਾਂ ਹੋ ਗਈਆਂ। ਇਲੈਕਸ਼ਨ ਦਾ ਮਾਹੌਲ ਹੈ, ਇਲੈਕਸ਼ਨ ਤੋਂ ਬਾਅਦ ਹੀ ਸਾਰੀਆਂ ਮਸਲੇ ਜਿਹੜੇ ਨੇ ਅਕ੍ਰੋਸ ਦੀ ਟੇਬਲ ਇਹ ਚੀਜ਼ਾਂ ਹੱਲ ਹੁੰਦੀਆਂ ਨੇ। ਸੜਕ ਤੇ ਖੜੋ ਕੇ ਤੇ ਨਾਅਰੇ ਮਾਰ ਕੇ ਤੇ ਰੌਲਾ ਪਾ ਕੇ ਜਾਂ ਰਸਤਾ ਰੋਕ ਕੇ ਤਾਂ ਇਹ ਮਸਲੇ ਨਹੀਂ ਹੱਲ ਹੋ ਸਕਦੇ। ਆਮ ਜਨਤਾ ਨੂੰ ਇਹਦੀ ਅਸੁਵਿਧਾ ਹੋ ਰਹੀ ਹੈ। ਲੋਕ ਆਪ ਤੁਸੀਂ ਆਪਣਾ ਵਿਊ ਦੇਣਾ, ਤੁਸੀਂ ਇਲੈਕਸ਼ਨ ਲੜ ਕੇ ਦੇ ਲਓ। ਜੇ ਤੁਸੀਂ ਡੈਮੋਕ੍ਰੈਟਿਕ ਸਿਸਟਮ ਹੈ, ਜੇ ਤੁਹਾਨੂੰ ਸਾਡੀਆਂ ਪਾਲਿਸੀਜ਼, ਆਈਡੀਓਲੋਜੀ ਭਾਰਤੀ ਜਨਤਾ ਪਾਰਟੀ ਦੀ ਚੰਗੀ ਨਹੀਂ ਲੱਗਦੀ, ਤੁਸੀਂ ਸਾਡੇ ਨਾਲ ਸਹਿਮਤ ਨਹੀਂ, ਤੇ ਤੁਸੀਂ ਇਲੈਕਸ਼ਨ ਲੜ ਲਓ। ਪਿਛਲੀ ਵਾਰੀ ਕਿਸਾਨਾਂ ਨੇ ਇਲੈਕਸ਼ਨ ਲੜਿਆ ਹੀ ਸੀ ਨਾ, ਤੇ ਕੀ ਹਾਲ ਹੋਇਆ ਸੀ? ਸੋ ਇਹ ਗੱਲ ਜਿਹੜੀ ਹੈ, ਅਸੀਂ ਇਲੈਕਸ਼ਨ ਲੜ ਕੇ ਆਪਦੀ ਆਈਡੀਓਲੋਜੀ ਲੋਕਾਂ ਤੱਕ ਪਹੁੰਚਾ ਰਹੇ ਹਾਂ। ਅਸੀਂ ਆਪਣੇ ਵਿਊ ਪੁਆਇੰਟ, ਸਾਡਾ ਵਿਜ਼ਨ ਕੀ ਹੈ, ਸਾਡੇ ਪ੍ਰਧਾਨ ਮੰਤਰੀ ਜੀ ਦਾ, ਸਾਡੇ ਨੇਤਾ ਦਾ ਵਿਊ ਕੀ ਹੈ, ਔਰ ਭਾਰਤੀ ਜਨਤਾ ਪਾਰਟੀ ਇੱਕੋ ਹੀ ਪਾਰਟੀ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਇਸ ਵੇਲੇ ਜਿਨ੍ਹਾਂ ਦੀ ਲੀਡਰਸ਼ਿਪ ਬੜੀ ਕਲੀਅਰ ਹੈ, ਲਾਈਕ ਕ੍ਰਿਸਟਲ ਕਲੀਅਰ ਜਿਹਨੂੰ ਕਹਿੰਦੇ ਨੇ, ਪਤਾ ਆ ਰਿਹਾ ਵੀ ਫਲਾਣਾ ਬੰਦਾ ਪ੍ਰਧਾਨ ਮੰਤਰੀ ਬਣੇਗਾ। ਇੰਡੀਆ ਦਾ ਜਿਹੜਾ ਗੱਠਜੋੜ ਹੈਗਾ, ਉਹਦਾ ਕੋਈ ਪਤਾ ਹੈ ਵੀ ਕਿਹਦੇ ਹੱਥ ਰੋਟੀ ਆਉਣੀ ਹੈ, ਕਿਹਨੇ ਖਿੱਚਣੀ ਹੈ, ਕਿਹਨੇ ਤੋੜਨੀ ਹੈ, ਕਿਹਨੇ ਲੈ ਜਾਣੀ ਹੈ। ਉਹਨਾਂ ਦੀ ਕੋਈ ਆਈਡੀਓਲੋਜੀ ਹੈ? ਆਮ ਆਦਮੀ ਪਾਰਟੀ, ਮਾਫ ਕਰਨਾ ਜੀ, ਮੈਂ ਟਾਈਮ ਲੈ ਰਿਹਾ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਆਈਡੀਓਲੋਜੀ ਕੀ ਹੈ ਅੱਜ?
What is the ideology? ਇਹਨੂੰ ਤੁਸੀਂ ਐਕਸਪਲੇਨ ਕਰਨਾ ਕਿ ਦਿੱਲੀ, ਰਾਜਸਥਾਨ 'ਚ ਹਮ ਭਾਈ ਭਾਈ हैं, ਪੰਜਾਬ 'ਚ ਹਮ ਇੱਕ ਦੂਸਰੇ ਕੇ ਜਾਨੀ ਦੁਸ਼ਮਣ हैं। This is not fair. This is making people of the state or people of the country, ਉਹਨਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੈ ਕਿ ਤੁਸੀਂ ਇਹ ਕਹੋ ਜੀ ਵੀ ਮੈਂ ਦਿੱਲੀ 'ਚ ਤੇ ਤੁਹਾਡਾ ਅ, ਅ, ਦੋਸਤ ਹਾਂ ਤੇ ਜਦੋਂ ਪ- ਪੰਜਾਬ 'ਚ ਪੈਰ ਰੱਖਾਂਗਾ ਤੇ ਫਿਰ ਮੈਂ ਤੈਨੂੰ ਗੋਲੀ ਮਾਰਾਂਗਾ ਦ- ਤੇ ਅ, ਅ, ਸਾਡੀ ਦੁਸ਼ਮਣੀ ਹੈ। ਇਹ ਆਈਡੀਓਲੋਜੀ ਇਹਨਾਂ ਦੋਨਾਂ ਪਾਰਟੀਆਂ ਦੀ, ਜਿਨ੍ਹਾਂ ਵਾਸਤੇ ਲੋਕ ਕਹਿ ਰਹੇ ਜੀ ਵੀ ਇਹ ਵੋਟ ਮੰਗਣ ਦੇ ਹੱਕਦਾਰ ਹੀ ਨਹੀਂ ਹੈਗੇ, because they are playing with the sentiments of the people.
ਤੁਹਾਡੇ ਮੁੱਦੇ ਕੀ ਨੇ ਲੋਕ ਸਭਾ ਇਲੈਕਸ਼ਨ, ਤੁਹਾਡੇ ਮੁੱਦੇ ਕੀ ਨੇ ਜੀ ਫਿਰੋਜ਼ਪੁਰ 'ਚ?
Sodhi ਸਾਹਿਬ, ਤੁਸੀਂ ਬੜੇ
ਮੇਰੇ ਮੁੱਦੇ ਅ, ਹੈਗੇ ਨੇ ਜੀ। ਮੇਰੇ ਮੁੱਦੇ, ਮੈਂ ਬਾਰਡਰ ਤੇ ਅਸੀਂ ਜਿਹੜੀ ਸਾਡੀ ਕਨਸਟੀਚੁਐਂਸੀ ਹੈ, ਬਾਰਡਰ ਏਰੀਆ ਹੈ, ਮੈਂ border area package, special industry package ਪ੍ਰਧਾਨ ਮੰਤਰੀ ਜੀ ਕੋਲ ਲੈ ਕੇ ਆਵਾਂਗਾ। ਮੈਂ ਹੁਸੈਨੀਵਾਲਾ ਬਾਰਡਰ ਤੇ ਜਿਹੜਾ ਬਿਜ਼ਨਸ ਹੈ ਔਰ ਜਿਹੜੀ ਟਰਾਂਸਪੋਰਟੇਸ਼ਨ ਹੈ, ਉਹਨੂੰ ਓਪਨ ਕਰਵਾਵਾਂਗਾ। ਮੈਂ ਡਰੱਗ ਫॉर ਪੰਜਾਬ, ਸਾਰੇ ਪੰਜਾਬ ਦੀ ਗੱਲ ਕਰ ਰਿਹਾ ਔਰ ਖਾਸ ਤੌਰ ਤੇ ਬਾਰਡਰ ਬੈਲਟ ਤੇ ਜਿਹੜਾ ਹੈ, ਅਸੀਂ ਫਿਰੋਜ਼ਪੁਰ ਨੂੰ ਅਸੀਂ ਡਰੱਗ ਫ੍ਰੀ ਘੋਸ਼ਣਾ ਕਰਾਵਾਂਗੇ ਔਰ ਬਣਾਵਾਂਗੇ। ਅਸੀਂ ਇੱਥੇ ਜਿਹੜੀਆਂ ਸਾਡੀਆਂ ਡਿਵੈਲਪਮੈਂਟ ਨੇ, ਜਿਵੇਂ ਅਬੋਹਰ ਸੀਡ ਫਾਰਮ ਦਾ ਰੌਲਾ ਹੈਗਾ, ਪੀਣ ਵਾਲੇ ਪਾਣੀ ਦਾ ਬੱਲੂਆਣੇ 'ਚ ਤੇ ਇੱਥੇ ਪ੍ਰੋਬਲਮ ਹੈਗੀ ਹੈ। ਕਿੰਨੀ ਸ਼ਾਰਟੇਜ ਹੈ ਪਾਣੀ ਦੀ, ਪਹਿਲਾਂ ਮੈਨੂੰ ਦੱਸੋ। Fazilka 'ਚ ਅੱਜ ਡਰਿੰਕਿੰਗ ਪਾਣੀ ਜਿਹੜਾ ਵਾਟਰ ਲੈਵਲ ਕਿੱਥੇ ਚਲਾ ਗਿਆ ਹੈਗਾ ਔਰ ਫਿਰ ਉਹਦੇ ਵਿੱਚ ਕਈ ਧਾਤੂ ਨੇ, ਕੈਂਸਰਸ ਏਰੀਆ ਹੋ ਗਿਆ ਸਾਡਾ। ਸਾਡੀ ਹੈਲਥ ਤੇ ਅੱਜ ਪੰਜਾਬ ਦੇ ਜਿਹੜੇ ਮੌਜੂਦਾ ਹਾਕਮ ਨੇ, ਉਹ ਕਹਿ ਰਹੇ ਜੀ ਆਮ ਆਦਮੀ ਪਾਰਟੀ ਕਲੀਨਿਕ, ਮੁਹੱਲਾ ਕਲੀਨਿਕ। ਦੱਸੋ, ਮੁਹੱਲਾ ਕਲੀਨਿਕ ਹੱਲ ਹੈ ਕੋਈ ਇਸ ਚੀਜ਼ ਦਾ? Can Mohalla Clinic be helpful to the patient who is suffering from a cancer or from a kidney disease or from a heart disease?
Sodhi ਸਾਹਿਬ, ਤੁਸੀਂ ਬੜੇ ਵਧੀਆ ਸ਼ਬਦ ਹੈ ਕਿਹਾ ਕਿ ਇਹ ਵਿਰੋਧ ਨਹੀਂ ਕਹਿ ਸਕਦੇ, ਲੇਕਿਨ ਕੀ ਦੂਜੀ ਪਾਰਟੀਆਂ ਵੱਲੋਂ ਸਾਜ਼ਿਸ਼ ਹੋ ਸਕਦੀ ਹੈ ਵੀ ਹਰ ਜਗ੍ਹਾ ਤੇ ਵਿਰੋਧ ਕਰਾਉਣ ਦੀ ਕੋਸ਼ਿਸ਼ ਕੀਤੀ ਜਾਏ?
ਕਿਉਂ ਨਹੀਂ, ਕਿਉਂ ਨਹੀਂ ਹੋ ਸਕਦੀ? ਮੈਨੂੰ ਇੱਕ ਗੱਲ ਦੱਸੋ, ਇਹ ਬੜਾ ਕਲੀਅਰ ਹੈ ਕਿ ਦੂਜੀਆਂ ਪਾਰਟੀਆਂ ਦੀ ਇਹ ਸਾਜ਼ਿਸ਼ ਹੈ, ਕਿਉਂਕਿ ਲੋਕਾਂ ਦਾ ਜਿਹੜਾ ਡਾਈਵਰਸ਼ਨ ਕਰਨ ਵਾਸਤੇ, ਮਾਈਂਡ ਡਾਈਵਰਟ ਕਰਨ ਵਾਸਤੇ। ਮੈਂ ਐਗਜ਼ਾਮਪਲ ਦਿੰਦਾ ਤੁਹਾਨੂੰ ਕਿ ਆਮ ਆਦਮੀ ਪਾਰਟੀ ਨੇ ਇਹ ਘੋਸ਼ਣਾ ਕੀਤੀ ਸੀ ਦੋ ਹਜ਼ਾਰ ਬਾਈ ਦੇ ਇਲੈਕਸ਼ਨ, ਤੁਸੀਂ ਕੱਢ ਕੇ ਦੇਖ ਲਓ, ਕਿ ਅਸੀਂ ਹਰ ਕ੍ਰੌਪ ਤੇ ਜੇ ਸੈਂਟਰਲ ਸਰਕਾਰ ਐਮਐਸਪੀ ਨਹੀਂ ਦੇਗੀ ਤਾਂ ਸਟੇਟ ਸਰਕਾਰ ਐਮਐਸਪੀ ਦੇਗੀ। ਮੈਂ ਗਲਤ ਕਹਿ ਰਿਹਾ? ਤੁਸੀਂ ਦੱਸੋ। ਕਿਹਾ ਸੀ। ਉਹਨਾਂ ਦਾ ਨਹੀਂ ਵਿਰੋਧ ਹੋ ਰਿਹਾ। ਉਹਨਾਂ ਨੇ ਕਿਹਾ ਸੀ ਮੈਂ ਹਰ ਮੈਂ ਅ, ਪੰਜਾਬ ਦੀ ਜਿਹੜੀ ਸਾਡੀ ਭੈਣ ਹੈ ਜਾਂ ਮਾਤਾ ਹੈ, ਉਹਨੂੰ ਇੱਕ ਹਜ਼ਾਰ ਰੁਪਏ ਮਹੀਨੇ ਦਾ ਦਿਆਂਗੇ। ਛੱਤੀ ਮਹੀਨੇ ਦਾ ਹੋ ਗਏ ਤੇ ਇੱਕ ਦਵਾਨੀ ਨਹੀਂ ਦਿੱਤੀ ਗਈ। ਉਹਨਾਂ ਦਾ ਵਿਰੋਧ ਨਹੀਂ ਹੋ ਸਕਦਾਗਾ। ਉਹਨਾਂ ਨੇ ਕਿਹਾ ਸੀ ਅਸੀਂ ਡਰੱਗਸ ਦਾ ਮਸਲਾ ਜਿਹੜਾ ਹੈ ਉਹ ਖਤਮ ਕਰ ਦਿਆਂਗੇ। ਉਹਨਾਂ ਦਾ ਵਿਰੋਧ ਨਹੀਂ ਹੋਇਆ। ਉਹਨਾਂ ਨੇ ਕਿਹਾ ਸੀ ਅਸੀਂ ਐਕਸਾਈਜ਼ ਤੇ ਰੇਤਾ, ਅੱਜ ਰੇਤਾ ਦਾ ਕੀ ਭਾਅ ਹੈ ਜੀ? ਚਲੋ ਇੱਥੇ ਮੈਨੂੰ ਲੈ ਦਿਓ, ਦਸ ਟਰਾਲੀਆਂ ਰੇਤਾ ਦੀਆਂ ਲੈ ਦਿਓ, ਕੀ ਭਾਅ ਮਿਲਦੀਆਂ?
ਵੈਸਾ ਤੁਹਾਡੇ ਏਰੀਆ 'ਚ ਗੁਰੂ ਸਾਹਿਬ ਬੜੀ ਹੈ ਜੀ।
ਕਾਂਗਰਸ ਨਹੀਂ ਜੀ, ਗੁਰੂ ਸਾਹਿਬ 'ਚ ਹੈ ਜਾਂ ਜਲਾਲਾਬਾਦ 'ਚ ਹੈ ਜਾਂ Fazilka 'ਚ ਹੈ, ਮੈਂ ਰੇਟ ਪੁੱਛ ਰਿਹਾ, ਮੈਂ ਰੇਟ ਦੀ ਗੱਲ ਕਰ ਰਿਹਾ। ਰੇਟ ਜਿਹੜੇ ਨੇ ਉਹ ਫੋਰ ਟਾਈਮਸ ਨੇ ਔਰ ਜਿਹੜੀ ਰੈਵਨਿਊ ਹੈ ਉਹ ਥੱਲੇ ਗਿਰ ਗਈ। ਉਹ ਤਾਂ ਕਹਿੰਦੇ ਸੀ ਜੇ ਅਸੀਂ ਦਸ ਹਜ਼ਾਰ ਕਰੋੜ ਰੁਪਏ ਦੀ ਰੇਤਾ ਦਾ ਰੈਵਨਿਊ ਲਿਆਵਾਂਗੇ। ਦਸ ਹਜ਼ਾਰ ਕਰੋੜ ਰੁਪਏ ਦੀ ਰੇਤਾ ਦਾ ਰੈਵਨਿਊ ਕਾਹਦਾ ਹੋਣਾ ਸੀਗਾ? ਤੇ ਢਾਈ ਸੌ ਕਰੋੜ ਦੀ ਰੈਵਨਿਊ ਨਹੀਂ ਆਏਗਾ। ਕੱਲ ਨੂੰ ਆਰਟੀਆਈ 'ਚ ਐਪਲੀਕੇਸ਼ਨ ਦੇ ਕੇ ਦੇਖ ਲਓ। ਇਸੇ ਤਰ੍ਹਾਂ ਹੀ ਐਕਸਾਈਜ਼ ਪਾਲਿਸੀ, ਸ਼ਰਾਬ ਦੇ ਘੁਟਾਲੇ ਇੱਥੇ ਵੀ ਤੇ ਦਿੱਲੀ ਵੀ।
ਸਰ, ਇੱਕ ਤੁਹਾਡਾ ਵਿਰੋਧ ਬਹੁਤ ਹੋ ਰਿਹਾ, ਜਿਹੜੀ ਸ਼ਰਾਬ ਦੀ ਫੈਕਟਰੀ ਤੁਹਾਡੇ ਵੱਲੋਂ ਲਗਾਉਣੀ ਸੀ, ਉਹ ਲੋਕ ਕਹਿੰਦੇ ਵੀ ਅਸੀਂ Rana Sodhi ਜਿੱਤ ਗਿਆ ਤਾਂ ਸ਼ਰਾਬ ਦੀ ਫੈਕਟਰੀ ਮੁੜ ਤੋਂ ਲਗਾਏਗਾ।
ਸ਼ਰਾਬ।
ਇਹ ਫਿਰ ਡਰ- ਉਹਨਾਂ ਦਾ ਡਰਾਮਾ ਹੈ, ਜਰਾ ਧਿਆਨ ਨਾਲ ਸੁਣੋ। ਸ਼ਰਾਬ ਦੀ ਫੈਕਟਰੀ ਇੱਥੇ ਕਦੀ ਵੀ ਨਹੀਂ ਸੀ ਲੱਗਣੀ, ਇੱਥੇ ਇਥੋਨੋਲ ਦੀ ਲੱਗਣੀ ਸੀ। Ethanol is going to be compulsory in all over India, in all over world, to be mixed in petrol. ਇਹ ਇਥੋਨੋਲ ਸੀਗੀ, ਇਥੋਨੋਲ ਦੀ ਫੈਕਟਰੀ ਸੀਗੀ, ਲੇਕਿਨ ਅਸੀਂ ਤਾਂ ਉਹ ਵੀ ਨਹੀਂ ਲਾਈ ਗਈ।
ਸਰ, ਅ, ਸੁਨੀਲ ਜਾਖੜ ਜੀ ਨੇ ਉਦੋਂ ਲੈਟਰ ਲਿਖਿਆ ਸੀਗਾ ਕਿ Rana Gurmeet Singh Sodhi ਇੱਥੇ ਫੈਕਟਰੀ ਲਗਾ ਰਹੇ ਨੇ।
ਤੇ
ਉਹਨਾਂ ਨੇ ਲੈਟਰ ਵੀ ਲਿਖਿਆ ਸੀਗਾ ਸੋਨੀਆ ਗਾਂਧੀ ਜੀ ਨੂੰ, ਜਦੋਂ ਤੁਸੀਂ ਵੀ ਉਧਰ ਕਾਂਗਰਸ 'ਚ
ਅੱਛਾ,
ਕਾਂਗਰਸ ਪਾਰਟੀ ਸੀ।
ਸੀਗੇ, ਉਹ ਵੀ ਕਾਂਗਰਸ ਪਾਰਟੀ 'ਚ ਹੈਗੇ ਸੀਗੇ ਔਰ Fazilka ਦੇ ਐਮਐਲਏ ਵੀ ਕਾਂਗਰਸ ਪਾਰਟੀ 'ਚ ਹੈਗੇ ਸੀ, ਉਹਨਾਂ ਨੇ ਵੀ ਵਿਰੋਧ ਕੀਤਾ ਸੀਗਾ, ਧਰਨਾ ਲਗਾਇਆ ਸੀਗਾ।
Fazilka ਦੇ।
ਕਿ ਜੇ ਤੁਸੀਂ ਨਹੀਂ ਲਗਾ ਰਹੇ ਸੀ ਤਾਂ ਉਹਨਾਂ ਦਾ ਵਿਰੋਧ ਜਾਂ ਉਹਨਾਂ ਦਾ ਲੈਟਰ ਲਿਖਣਾ ਗਲਤ ਸੀਗਾ?
ਬਿਲਕੁਲ, ਉਹ ਉਸ ਵੇਲੇ ਗਲਤ ਗੱਲ ਸੀਗੀ, ਮੈਂ ਹੁਣ ਵੀ ਕਹਿ ਰਿਹਾ ਹੈਗਾ।
ਤੁਸੀਂ ਕੋਈ ਐਕਸ਼ਨ ਲਿਆ ਸਰ ਉਦੋਂ?
ਹੀ ਹੀ ਨਹੀਂ ਨਹੀਂ, ਮੈਂ ਮੈਂ ਕੀ ਐਕਸ਼ਨ ਲੈਣਾ ਹੈ? ਜਦ ਨਹੀਂ, ਮੇਰੀ ਗੱਲ ਮੈਂ ਭਾਈ, why should I take any action ਜਦੋਂ ਅਸਲੀਅਤ ਹੈ, ਜਿਹੜੀ ਗੱਲ ਦੀ ਅਸਲੀਅਤ ਹੈ, ਮੈਨੂੰ ਉਹ ਚ ਬੋਲਣ ਦੀ ਕੀ ਲੋੜ ਹੈ?
ਤੁਹਾਡੇ ਖਿਲਾਫ ਕੋਈ ਲਿਖ ਰਿਹਾ ਸਰ?
ਤੁਸੀਂ ਦੱਸੋ, ਇੱਥੇ ਫੈਕਟਰੀ ਲੱਗ ਗਈ ਹੈ?
ਨਹੀਂ ਲੱਗੀ ਨਹੀਂ ਹੈ ਸਰ, ਕਿਉਂਕਿ ਵਿਰੋਧ ਸੀਗਾ ਨਾ ਲੋਕ।
ਤੇ ਇੱਕ ਨਹੀਂ ਨਹੀਂ, ਵਿਰੋਧ ਕਾਹਦੇ? ਮੇਰੀ ਗੱਲ ਨਹੀਂ ਸਮਝ। ਮੇਰੇ ਕੋਲ ਇਥੋਨੋਲ ਦਾ ਲਾਇਸੈਂਸ ਹੈ ਸੀ। ਮੈਂ ਕਹਿ ਰਿਹਾ ਕਿ ਸ਼ਰਾਬ ਦੀ ਫੈਕਟਰੀ ਨਾ ਮੇਰਾ ਸ਼ਰਾਬ ਦੀ ਕੋਈ ਫੈਕਟਰੀ ਹੈ। ਜਿਹੜੀਆਂ ਪੰਜਾਬ 'ਚ ਅਠਾਰਾਂ ਡਿਸਟਿਲਰੀਜ਼ ਲੱਗੀਆਂ ਨੇ, ਉਹ ਪੰਜਾਬ 'ਚ ਲੱਗੀਆਂ ਨੇ, ਲਾਹੌਰ 'ਚ ਨਹੀਂ ਲੱਗੀਆਂ।
ਜੀ
ਤੁਸੀਂ ਲੋਕਾਂ ਦੇ ਵਿਰੋਧ ਦੀ ਗੱਲ ਕਰ ਰਹੇ ਹੋ।
ਜੀ ਜੀ
ਸ਼ਰਾਬ ਜਿਹੜੀ ਹੈ Fazilka 'ਚ ਵੀ ਵਿਕਦੀ ਹੈ, ਦੁਕਾਨੋਂ ਦੁਕਾਨ ਵਿਕਦੀ ਹੈ, ਅਬੋਹਰ 'ਚ ਵੀ ਵਿਕਦੀ ਹੈ।
ਨਹੀਂ ਅ, ਸਰ
ਪਹਿਲਾਂ ਮੇਰੀ ਇੱਕ ਮਿੰਟ ਗੱਲ ਸੁਣੋ ਨਾ। ਮੈਂ ਇੱਕ ਗੱਲ ਸਾਬਤ ਕਰ ਰਿਹਾ ਕਿ ਅਸੀਂ ਸ਼ਰਾਬ ਦੀ ਫੈਕਟਰੀ ਨਹੀਂ ਸੀ ਲਾ ਰਹੇ। That is enough. ਜਦ I am saying ਕਿ ਵੀ ਇਹ ਗੱਲ ਝੂਠੀ ਸੀ, ਇਹ ਝੂਠੀ ਸੀਗੀ। ਉਹ ਹੋ ਸਕਦਾ ਇਥੋਨੋਲ
ਇਥਨੋਲ ਸਰ ਕਾਹਦੇ ਚ ਵਰਤਿਆ ਜਾਂਦਾ ਜੀ?
ਸਰ, ਤੁਸੀਂ ਕਿਹਾ ਵੀ ਇਹ ਸ਼ਰਾਬ Fazilka 'ਚ ਵਿਕਦੀ ਹੈ, ਸ਼ਰਾਬ ਹਰ ਪਾਸੇ
ਇਥਨੋਲ ਕਾਹਦੇ ਚ ਵਰਤਿਆ ਜਾਂਦਾ?
ਸਾਰੇ ਥਾਂ ਤੇ ਵਿਕ ਰਹੀ ਹੈ।
ਵੀ ਸ਼ਰਾਬ ਵਿਕਣੀ ਜਾਇਜ਼ ਹੈ, ਨਸ਼ਾ
ਹਾਂਜੀ,
ਇਥਨੋਲ ਯੂਜ਼ ਕਿੱਦਾਂ ਹੁੰਦਾ ਜੀ?
ਹੈ ਜਾਂ ਨਹੀਂ ਹੈ?
ਇਥਨੋਲ ਸਰ,
ਮੇਰੇ ਨਹੀਂ, ਮੇਰੀ ਗੱਲ ਸੁਣੋ। ਕੋਈ ਕਈ ਸਟ- ਇਸ ਵੇਲੇ ਹਿੰਦੁਸਤਾਨ ਦੀਆਂ ਜਿੰਨੀਆਂ ਹੈਗੀਆਂ ਨੇ, ਇਹ ਸਟੇਟ ਪਾਲਿਸੀਜ਼ ਨੇ। ਹਰ ਪੈਟਰੋਲ ਦੇ ਵਿੱਚ ਯੂਜ਼ ਕੀਤਾ ਜਾਂਦਾ ਜੀ।
ਇਥਨੋਲ ਸਰ ਕਿਹੜੀ ਕਿੰਦੇ ਯੂਜ਼ ਕੀਤਾ ਜਾਂਦਾ? ਕਾਹਦੇ ਕਾਹਦੇ?
ਇਹ ਜਿਹੜਾ ਪੈਟਰੋਲ ਆਪਾਂ ਬਣਾਉਣੇ ਆ ਨਾ, ਉਹਦੇ ਚ
ਸਰ ਸਰ ਉਹ ਧਰਨਾ ਚੱਲਿਆ ਸੀਗਾ ਕਰੀਬ ਛੇ ਮਹੀਨੇ ਅ, ਲਗਭਗ ਚੱਲਿਆ ਹੈ ਨਾ ਜੀ?
ਬਈ ਤੇ ਫਿਰ ਉਹੀ ਗੱਲ ਇਹ- ਇੱਕ ਮਿੰਟ ਮੇਰੀ ਗੱਲ ਹੈ,
ਅੱਛਾ sir
ਛਿਆਲੀ ਦਿਨ।
ਧਰਨਾ ਤਾਂ ਕਿਸਾਨਾਂ ਦਾ ਇੱਕ ਸਾਲ ਚੱਲਿਆ, ਉਹਦਾ ਕੀ ਰਿਜ਼ਲਟ ਨਿਕਲਿਆ?
sir no no sir, ਉਹ ਕਿਸਾਨਾਂ ਦਾ ਨਹੀਂ ਸੀ, ਉਹ ਤਾਂ Fazilka ਦੇ ਲੋਕਾਂ ਦਾ ਹੈਗਾ ਸੀ ਸਪੈਸ਼ਲੀ।
ਮੈਂ ਮੈਂ ਇਹੋ ਕਹਿ ਰਿਹਾ ਕਿ ਲੋਕਾਂ ਨੂੰ ਮਿਸਗਾਈਡ ਕੀਤਾ ਗਿਆ ਉਦੋਂ, ਜੋ ਵੀ ਸਿਚੁਏਸ਼ਨ ਸੀ, ਜਿੰਨੇ ਵੀ ਕੀਤਾ ਸੀ, that I am not going into the details. ਪਰ ਮੇਰਾ ਇਹ ਅੱਜ ਦੀ ਗੱਲ ਜਿਹੜੀ ਜ਼ੁਬਾਨ ਜਿਹੜੀ ਮੇਰੀ ਤੁਹਾਡੀ ਯਾਦ ਰੱਖ ਲਓ ਕਿ ਉੱਥੇ ਸ਼ਰਾਬ ਦੀ ਕੋਈ ਫੈਕਟਰੀ ਨਹੀਂ, ਨਾ ਕਦੀ ਅਸੀਂ ਲਾਉਣੀ ਸੀ ਨਾ ਕਦੀ ਲਾਉਣੀ।
ਪਰ ਸਰ, ਜਦੋਂ ਧਰਨਾ ਚੱਲੇ ਲੱਗ ਰਿਹਾ ਸੀਗਾ, ਉਦੋਂ ਤੁਸੀਂ ਇਹ ਗੱਲ ਕਲੀਅਰ ਨਹੀਂ ਕੀਤੀ।
ਮੈਂ ਕਹੀ ਹੈ ਬਈ, ਜੇ ਤੁਸੀਂ ਮੈਨੂੰ ਨਹੀਂ ਮਿਲੇ ਤਾਂ ਉਹ ਤਾਂ ਤੁਹਾਡੀ ਗਲਤੀ, ਮੇਰੇ ਕੋਲ ਪੁੱਛ ਲੈਂਦੇ, ਟੈਲੀਫੋਨ ਕਰਕੇ ਪੁੱਛ ਲੈਂਦੇ।
ਸਰ, ਇੱਕ ਇੱਕ
ਤੁਸੀਂ ਇੱਕ ਰਾਜਨੇਤਾ ਹੋ ਸਰ।
ਹਾਂਜੀ।
ਤੇ ਜੋ ਪੰਜਾਬ ਦੇ ਅੰਦਰ ਲਗਾਤਾਰ ਬੀਜੇਪੀ ਉਮੀਦਵਾਰਾਂ ਨਾਲ ਜੋ ਵਿਰੋਧ ਕਰ ਰਹੇ ਹੈ ਕਿਸਾਨ, ਤੁਸੀਂ ਇੱਕ ਰਾਜਨੇਤਾ ਹੋਣ ਦੇ ਆਧਾਰ ਤੇ ਕੀ ਸੋਚਦੇ ਹੋ ਵੀ ਬੀਜੇਪੀ ਨੂੰ ਇਹਦਾ ਨੁਕਸਾਨ ਹੈ ਜਾਂ ਫਾਇਦਾ ਸਰ?
ਕੋਈ ਨੁਕਸਾਨ ਨਹੀਂ ਹੋ ਰਿਹਾ ਹੈਗਾ। It is a handful of people, certain people, and they are playing in somebody's hand. ਜਿਹੜੇ ਕਿਸਾਨ, ਯਾਰ, ਅਸੀਂ ਕਿਸਾਨ ਨਹੀਂ ਹੈ। ਇਹ ਇਹ ਜਿਹੜੇ ਤੁਹਾਡੇ ਮੰਤਰੀ ਜੀ ਇੱਥੋਂ ਦੇ, ਇਹ ਕਿਆ ਕਰਦੇ ਨੇ? ਇਹ ਵੀ ਕਿਸਾਨ ਨੇ ਨਾ। ਤਾਂ ਫਿਰ ਕਿਸਾਨ ਇੱਥੇ ਹੋਰ ਵੀ ਬ- ਬਹੁਤ ਨੇ, ਤੁਸੀਂ ਦੱਸੋ। ਇੱਕ ਇਹ ਤਾਂ ਇੱਕ ਐਵੇਂ ਇੱਕ ਗੇਮ ਬਣਾਈ ਗਈ ਹੈ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਕਿਸਾਨਾਂ ਦੇ ਖਿਲਾਫ ਹੈ। ਬਈ ਐਮਐਸਪੀ ਤੇ ਅੱਜ ਤੁਸੀਂ ਹੁਣ ਕਣਕ ਵੇਚ ਕੇ ਹਟੇ ਹੋ, ਐਮਐਸਪੀ ਤੇ ਤੁਸੀਂ ਝੋਨਾ ਵੇਚ ਕੇ ਹਟੇ ਹੋ। ਇਹਦੇ 'ਚ ਇਹ ਬਿਲਕੁਲ ਟੋਟਲੀ ਮਿਸਗਾਈਡਡ ਲੋਕਾਂ ਦੀ ਇਹਦੇ 'ਚ ਸਾਜ਼ਬਾਜ਼ੀ, ਜਾਲਬਾਜ਼ੀ ਇਹ ਚੀਜ਼ ਹੈ। ਹੋਰ
ਸਰ, ਇੱਕ ਲੋਕ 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 ਬਹੁਤ ਜ਼ਿਆਦਾ ਪਰੇਸ਼ਾਨ ਨੇ। ਲੋਕ ਕਹਿੰਦੇ ਵੀ ਜਦੋਂ ਰਾਣਾ ਸੋਢੀ ਪਹਿਲਾਂ ਕਾਂਗਰਸ ਦੇ ਵਿੱਚ ਸੀ, ਅਸੀਂ ਉਹਨਾਂ ਦੇ ਨਾਲ ਤੁਰ ਗਏ, ਹੁਣ ਉਹ ਬੀਜੇਪੀ 'ਚ ਨੇ ਤੇ ਅਸੀਂ ਕਾਂਗਰਸ ਵਾਲਿਆਂ ਨਾਲ ਲੜਾਈ ਕਰ ਲਈ, ਬੀਜੇਪੀ ਵਾਲਿਆਂ ਨਾਲ ਉਦੋਂ ਅਸੀਂ ਇੱਕ ਦੂਜੇ ਨਾਲ ਲੜਾਈ ਕਰ ਲਈ, ਹੁਣ ਅਸੀਂ ਵੋਟ ਕਿਹਨੂੰ ਪਾਈਏ?
ਇਹ ਇਹ ਲੋਕ ਕਹਿੰਦੇ ਨੇ ਜਾਂ ਤੁਸੀਂ ਕਹਿੰਦੇ ਹੋ?
ਲੋਕ ਕਹਿ ਰਹੇ ਜੀ, ਤੁਸੀਂ ਆਮ ਹੀ ਸੁਣਦੇ ਹੋਵੋਗੇ ਜੀ।
ਮੇਰੇ ਖਿਆਲ
ਨਹੀਂ, ਇੱਕ ਉਦੋਂ ਤੁਸੀਂ ਉਦੋਂ ਤੁਸੀਂ ਬੀਜੇਪੀ ਨੂੰ ਬਹੁਤ ਗਾਲਾਂ ਕੱਢਦੇ ਸੀ ਸਟੇਜਾਂ ਤੇ।
ਮੈਂ ਨਾ ਇੱਕ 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 minute, just hold on, hold.
BJP ਦੇ ਬਹੁਤ ਖਿਲਾਫ ਬੋਲਦੇ ਸੀ, ਅੱਜ ਤੁਸੀਂ ਕਾਂਗਰਸ ਦੇ ਖਿਲਾਫ ਬੋਲ ਰਹੇ ਹੋ।
ਨਾ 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 ਬੇਟਾ, ਤੁਹਾਡਾ ਨਾਮ ਕੀ ਹੈ?
ਸੁਖਵਿੰਦਰ ਥਿੰਦ।
ਸੁਖਵਿੰਦਰ ਥਿੰਦ ਜੀ।
ਜੀ।
ਤੁਸੀਂ ਮੈਨੂੰ ਮੇਰੀ ਇੱਕ ਵੀਡੀਓ ਲਿਆ ਦਿਓ ਜਿਹਦੇ ਵਿੱਚ ਮੈਂ ਬੀਜੇਪੀ ਨੂੰ ਗਾਲ ਕੱਢੀ।
ਅੱਜ ਤੱਕ ਨਹੀਂ ਬੀਜੇਪੀ ਦੇ ਖਿਲਾਫ ਬੋਲੇ ਸਰ ਸਟੇਜਾਂ ਦੇ ਉੱਪਰ।
ਮੈਂ ਨਹੀਂ, ਮੈਂ ਮੈਂ ਕਹਿ ਰਿਹਾ ਫਿਰ ਉਹੀ ਗੱਲ, ਮੈਂ ਪਾਲਿਸੀ ਮੈਟਰ, ਤੁਸੀਂ ਗਾਲਾਂ ਤੇ ਖਿਲਾਫ ਤੁਹਾਡੀ ਆਪਣੇ ਸ਼ਬਦ ਜਿਹੜੇ ਸ਼ਬਦਾ ਸ਼ਬਦਾਵਲੀ ਨੂੰ ਬਦਲੋ ਤੁਸੀਂ।
ਕੋਈ ਖਿਲਾਫ ਬਹੁਤ ਬੋਲੇ ਬੀਜੇਪੀ।
ਨਹੀਂ ਨਹੀਂ ਇੱਕ ਮਿੰਟ, ਤੂੰ ਸਿਆਣਾ ਬੰਦਾ ਹੈ।
ਸਰ, ਤੁਸੀਂ ਦੇ ਵਿੱਚ ਜਾਂਦੇ ਹੋ।
ਖਿਲਾਫ ਬੋਲਣਾ ਪਟਿਆਲੇ ਦੀ ਗੱਲ ਕਰਨੀ ਹੋ ਰਿਹਾ, ਤੁਸੀਂ ਸਿਆਣੇ ਹੋ ਬੰਦੇ ਹੋ।
ਪੰਜਾਬੀ ਦੇ ਵਿੱਚ ਪੰਜਾਬੀ ਪੰਜਾਬੀ ਦੇ ਕਈ ਸ਼ਬਦ ਹੁੰਦੇ ਨੇ, ਕਈ ਪੰਜਾਬੀ ਠੇਠ ਪੰਜਾਬੀ ਨੂੰ ਆਪਾਂ ਖਿਲਾਫ ਗਾਲਾਂ ਵੀ ਕਹਿ ਸਕਦੇ ਹਾਂ।
ਠੇਠ- ਠੇਠ ਪੰਜਾਬੀ ਨਹੀਂ, ਨਹੀਂ, ਐਵੇਂ ਨਹੀਂ ਕਹਿ ਸਕਦੇ।
ਮੁਹਾਰਨੀ ਦੇ ਵਿੱਚ
ਤੁਸੀਂ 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 ਠੇਠ ਤੁਸੀਂ ਪੱਤਰ ਬੇਟਾ ਤੁਸੀਂ ਪੱਤਰ ਤੁਸੀਂ ਪਹਿਲਾਂ ਤੁਸੀਂ ਬੇਟਾ ਤੁਸੀਂ ਪੱਤਰਕਾਰ ਹੋ, ਤੁਹਾਨੂੰ ਆਪਣੀ ਲੈਂਗੁਏਜ ਜਿਹੜੀ ਹੈ ਉਹ ਬੜੀ ਛਾਣ ਕੇ ਇਸਤੇਮਾਲ ਕਰਨੀ।
ਤੁਸੀਂ ਕਦੇ ਮੁਹਾਰਨੀ ਪੜ੍ਹਿਓ, ਕਦੇ ਮੁਹਾਰਨੀ ਮੁਹਾਰਨੀ ਪੜ੍ਹ ਕੇ
ਸੋਢੀ ਸਾਹਿਬ, ਬਾਰਡਰ ਦੇ ਪਿੰਡਾਂ ਦੇ ਵਿੱਚ ਤੁਸੀਂ ਜਾਂਦੇ ਹੋ, ਬਾਰਡਰ ਦੇ ਪਿੰਡਾਂ ਦੇ ਵਿੱਚ ਲੋਕ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦੱਸਦੇ ਆ, ਜਿਵੇਂ ਕਿ ਪਿੱਛੇ
ਬਾਰਡਰ ਦੇ ਪਿੰਡਾਂ 'ਚ ਸਮੱਸਿਆ ਦੇਖੋ ਜੀ, ਇਸ ਵੇਲੇ ਡਰੱਗਸ ਦੀ ਸਮੱਸਿਆ ਹੈ।
ਜੀ।
ਬਾਰਡਰ ਦੇ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਜ਼ਮੀਨਾਂ ਦੀ ਸਮੱਸਿਆ ਹੈ। ਅਸੀਂ ਉਹ ਮਸਲੇ ਹੱਲ ਕਰਾਂਗੇ। ਅਸੀਂ ਜਿਹੜੇ ਮੇਰੇ ਭਰਾ ਜ਼ਮੀਨਾਂ 'ਚ ਬੈਠੇ ਨੇ, ਅਸੀਂ ਉਹ ਜ਼ਮੀਨਾਂ ਦੇ ਮਾਲਕ ਉਹਨਾਂ ਨੂੰ ਬਣਾਵਾਂਗੇ। ਜਿਵੇਂ ਮੈਂ ਕਿਹਾ ਸੀਗਾ ਆਪਦੇ ਪਹਿਲੇ ਇਲੈਕਸ਼ਨ ਵੇਲੇ ਕਿ ਰਾਏ ਸਿੱਖ ਬਰਾਦਰੀ ਨੂੰ ਐਸਸੀ ਦਾ ਦਰਜਾ ਦਿਲਾਵਾਂਗਾ ਔਰ ਦਿਲਾਇਆ ਹੈ।
ਜੀ।
ਕਿ ਮੈਂ ਗਲਤ ਕਹਿ ਰਿਹਾ?
ਬਿਲਕੁਲ।
ਤਾਂ ਫਿਰ ਇਹ ਇਸੇ ਤਰ੍ਹਾਂ ਹੀ ਮੈਂ ਅੱਜ ਇਹ ਕਹਿ ਰਿਹਾ ਹੈਗਾ ਕਿ ਅਸੀਂ ਜਿਸ ਵੇਲੇ ਪਾਰਲੀਮੈਂਟ 'ਚ ਚਲੇ ਜਾਵਾਂਗੇ, ਸਾਨੂੰ ਲੋਕ ਫਤਵਾ ਦੇ ਦੇਣਗੇ, ਅਸੀਂ ਉਹਨਾਂ ਦੀ ਮਦਦ ਕਰਕੇ ਜ਼ਮੀਨਾਂ ਦੇ ਮਾਲਕ ਬਣਾਵਾਂਗੇ। ਇਹ ਮੇਰਾ ਵਾਅਦਾ।
ਕਿੰਨੀਆਂ ਵੋਟਾਂ ਦੇ ਸਰ ਜਿੱਤ ਦਾ ਦਾਅਵਾ ਕਰਦੇ ਹੋ?
ਮੈਂ ਹਾਲੇ ਕੁਝ ਨਹੀਂ ਕਹਿ ਸਕਦਾ। ਇਹ ਲੋਕਾਂ ਜੇ ਮੈਨੂੰ ਇੰਨਾ ਜੇ ਮੈਨੂੰ ਇੰਨਾ ਪਤਾ ਹੋਵੇ ਤਾਂ ਫਿਰ ਮੈਨੂੰ ਹੋਰ ਗੱਲ ਕਰਨ ਦੀ ਕੀ ਲੋੜ ਹੈ ਵੀ ਮੈਂ
ਦੀ ਸਮੱਸਿਆ
ਮੁਕਾਬਲਾ ਕਿਹੜੀ ਪਾਰਟੀ ਨਾਲ ਹੈ?
ਮੇਰਾ ਮੁਕਾਬਲਾ ਮੈਂ ਇਹਨਾਂ ਨਾਲ ਪਾਰਟੀਆਂ ਦੇ ਨਾਲ ਨਹੀਂ, ਮੁਕਾਬਲਾ ਲੋਕਾਂ ਨੇ ਕਰਨਾ ਹੈ।
ਸਰ, ਸਰ।
ਸਾਰਾ ਇੱਧਰ ਗੱਲ ਕਰੋ ਜੀ।
ਦੀ- ਇੱਕ ਮਿੰਟ ਬੇਟਾ, ਮੁਕਾਬਲਾ ਜਿਹੜਾ ਹੈ ਉਹ ਫੈਸਲਾ ਲੋਕਾਂ ਦੇ ਹੱਥ 'ਚ ਹੈ, ਡੈਮੋਕ੍ਰੇਸੀ।
ਮੇਰਾ ਕੋਈ ਮੁਕਾਬਲਾ ਨਹੀਂ ਕਿਸੇ ਨਾਲ। It is the democratic system of India, let people vote ਕਿ ਵੀ ਉਹ ਕੀ ਚਾਹੁੰਦੇ ਨੇ।
ਸਰ, ਥੋੜੇ ਦਿਨ ਪਹਿਲਾਂ ਇੱਕ ਤੁਹਾਡਾ ਬਿਆਨ ਆਇਆ ਸੀ ਵੀ ਇਸ ਵਾਰੀ ਬੀਜੇਪੀ ਤੇਰਾਂ ਜ਼ੀਰੋ ਦੇ ਨਾਲ ਜਿੱਤੇਗੀ।
ਮੈਂ ਨਹੀਂ ਕਿਹਾਗਾ, ਇਹ ਭਗਵੰਤ ਮਾਨ ਕਹਿ ਰਿਹਾ ਸੀਗਾ।
ਤੁਹਾਡਾ ਵੀ ਉਸ ਦਿਨ
ਮੈਂ ਇਹ ਕਹਿ ਰਿਹਾ ਸੀਗਾ it could be, ਮੈਂ ਕਿਹਾ ਸੀ ਉਲਟਾ ਹੋ ਸਕਦਾ।
ਇੱਧਰ ਸਵਾਲ ਕਰੋ ਇਹਨੂੰ ਪੁੱਛੋ।
ਅਬ ਸੋਢੀ ਸਾਹਿਬ।
ਬਾਰਡਰ ਦਾ ਪਿੰਡ ਹੈ ਜੀ, ਬਾਰਡਰ ਦੇ ਪਿੰਡ ਹੈ ਤੇਜਾ ਰੋਹਿਲਾ, ਜਿੱਥੇ ਛੋਟੇ ਛੋਟੇ ਬੱਚੇ ਆ ਜਿਹੜੇ ਬਲਾਈਂਡ ਹੋ ਰੱਖੇ ਆ, ਕਿਸੇ ਦੇ ਵਾਲ ਚਿੱਟੇ ਹੋ ਰੱਖੇ, ਪਾਣੀ ਦੀ ਸਮੱਸਿਆ ਕੇ ਉਹਨੂੰ ਲੈ ਕੇ ਤੁਹਾਡੀ ਕੀ ਪ੍ਰ- ਅ, ਪ੍ਰਤੀਕਿਰਿਆ ਰਹੇਗੀ?
ਦੇਖੋ, ਮੈਂ ਉਹ ਪਿੰਡ ਵਿਜ਼ਿਟ ਨਹੀਂ ਕੀਤਾਗਾ।
ਮੈਂ
ਮੈਂ ਜਿਆਣੀ ਸਾਹਿਬ ਦੇ ਨਾਲ ਉਸ ਪਿੰਡ ਨੂੰ ਵਿਜ਼ਿਟ ਕਰਾਂਗਾ ਔਰ ਜੋ ਬੈਸਟ ਹੋਏਗਾ, we will do something for them.
Sir, ਉੱਥੇ ਮੈਂ ਇੱਕ ਛੋਟੀ ਉੱਥੇ ਇੱਕ ਸਕੂਲ ਹੈ, ਉਸ ਸਕੂਲ ਦੇ ਅੰਦਰ ਸਰ ਡਿਸਪੋਜ਼ਲ ਤੱਕ ਨਹੀਂ ਹੈ। ਕਾਫੀ ਸਾਲਾਂ ਤੋਂ ਸਕੂਲ ਚੱਲ ਰਿਹਾ, ਉਹਦਾ ਡਿਸਪੋਜ਼ਲ ਵੀ ਨਹੀਂ ਹੈ। ਸਾਡੇ ਨਿਊਜ਼ਪੇਪਰ ਨੇ ਫੁੱਲ ਪੇਜ ਦਾ ਆਰਟੀਕਲ ਲਗਾਇਆ ਸੀ ਪੰਜਾਬੀ ਜਾਗਰਣ ਨੇ ਵੀ ਉਸ ਪਿੰਡ ਦੀ ਸਮੱਸਿਆ ਨੂੰ ਅਸੀਂ ਪਹਿਲ ਦੇ ਆਧਾਰ ਤੇ ਚੱਕਿਆ ਹੈ। ਉਹਨੂੰ ਲੈ ਕੇ ਤੁਸੀਂ ਕੀ ਅ, ਪਾਰਲੀਮੈਂਟ ਦੇ ਵਿੱਚ ਮੁੱਦਾ ਚੱਕੋਗੇ ਜੀ?
ਬਿਲਕੁਲ ਚੱਕਾਂਗੇ ਜੀ। ਜੇ ਮੈਂ ਮੇਰੀ ਗੱਲ ਦੇਖੋ, ਜੇ ਮੈਂ ਪਾਰਲੀਮੈਂਟ 'ਚ ਜਾ ਰਿਹਾ ਜਾਂ ਮੈਨੂੰ ਲੋਕ ਭੇਜਣਗੇ, ਕਰੈਕਟ, ਤਾਂ ਮੈਂ ਉਹ ਹਰ ਉਹ ਮੁੱਦਾ ਚੱਕਾਂਗਾ ਜਿਹਦੇ ਵਿੱਚ ਮੇਰੇ ਹਲਕੇ ਦਾ, ਮੇਰੀ ਸਟੇਟ ਦਾ ਫਾਇਦਾ ਹੋਏ।
ਸਰ, ਇੱਕ ਮੇਰਾ ਹੋਰ ਪੁਆਇੰਟ ਹੈ। ਇੱਕ ਤੁਰਕਮੇਨਿਸਤਾਨ ਤੋਂ ਗੈਸ ਪਾਈਪਲਾਈਨ ਆ ਰਹੀ ਹੈ ਜਿਸ ਦਾ ਕਿ ਡੰਪ ਸਟੇਸ਼ਨ Fazilka 'ਚ ਬਣਨਾ ਹੈ, ਠੀਕ ਹੈ। ਉਹਨੂੰ ਅਹ, ਜੇ ਅਗਰ ਤੁਸੀਂ ਮੈਂਬਰ ਆਫ ਪਾਰਲੀਮੈਂਟ ਬਣ ਜਾਂਦੇ ਹੋ, ਉਹਦੇ ਵਿੱਚ ਜਿਹੜੀ ਕਿ ਪਾਕਿਸਤਾਨ ਤੋਂ ਕੋਈ ਪਾਈਪ ਪਹੁੰਚ ਚੁੱਕੀ ਹੈ, ਉਹ ਕੀ ਰੁਕਾਵਟਾਂ ਨੇ, ਉਹਨੂੰ ਤੁਸੀਂ ਪੂਰਾ complete ਕਰਕੇ ਲਿਆਓਗੇ?
ਦੇਖੋ, it's It is a bilateral. ਇਹ ਸਿਰਫ ਹਿੰਦੁਸਤਾਨ ਦਾ ਫੈਸਲਾ ਨਹੀਂ ਹੈ, ਇਹਦੇ ਵਿੱਚ ਪਾਕਿਸਤਾਨ ਗਵਰਨਮੈਂਟ ਦੇ ਨਾਲ ਗੱਲ ਕਰਨੀ। ਜਿਸ ਤਰ੍ਹਾਂ ਮੈਂ ਬਾਰਡਰ ਖੋਲ੍ਹਣ ਦੀ ਗੱਲ ਕਰ ਰਿਹਾ, ਜੇ ਹਿੰਦੁਸਤਾਨ ਦੇ ਵੱਸ ਹੋਵੇ ਤਾਂ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਸਵੇਰੇ ਕਹੀਏ ਜੀ ਵੀ ਆਹ ਫਾਈਲ ਪਈ ਜੀ, ਤੁਸੀਂ ਇਹਤੇ ਦਸਤਖਤ ਕਰੋ ਤੇ ਬਾਰਡਰ ਖੋਲ੍ਹ ਦਿਓ, ਲੇਕਿਨ ਇਸ ਤਰ੍ਹਾਂ ਨਹੀਂ ਖੁੱਲ੍ਹ ਸਕਦਾਗਾ। ਇਹ ਬਾਈਲੈਟਰਲ ਜਿਹੜੇ ਡਿਸੀਜਨਸ ਹੁੰਦੇ ਨੇ, ਦੋਨਾਂ ਮੁਲਕਾਂ ਦੀ ਸਹੂਲੀਅਤ ਦੇ ਨਾਲ, ਦੋਨਾਂ ਮੁਲਕਾਂ ਦੀ ਰਜ਼ਾਮੰਦੀ ਦੇ ਨਾਲ। ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਤੇ ਦੋਨਾਂ ਮੁਲਕਾਂ ਦੀ ਰਜ਼ਾਮੰਦੀ ਨਾਲ।
Sir, last question,
ਅਸੀਂ ਇੱਕ ਇੱਕ second, one minute, let me answer it. ਜਦੋਂ ਉਹਨਾਂ ਦਾ ਅਸੀਂ ਬਾਈਲੈਟਰਲ ਫੈਸਲਾ ਹੋ ਜਾਏਗਾ, ਅਸੀਂ ਇਹ ਮੁੱਦੇ ਚੱਕਾਂਗੇ ਜ਼ਰੂਰ ਔਰ ਇਹਨਾਂ ਮੁੱਦਿਆਂ ਦਾ ਅਸੀਂ ਕਿਸੇ ਨਾ ਕਿਸੇ ਫੈਸਲੇ ਤੇ ਅੰਤ ਤੇ ਲਿਆਵਾਂਗੇ।
ਚਲੋ ਜੀ।
ਸਰ, ਜਦੋਂ ਵੀ ਸਰਕਾਰ
Sir, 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 sir.
Sir, ਜਦੋਂ ਵੀ ਸਰਕਾਰ ਬਣਦੀ ਹੈ, ਐਸੇ ਮੁੱਦੇ ਤੇ ਸਰਕਾਰ ਬਣਾਈ ਜਾਂਦੀ ਹੈ।
ਕਿੰਨੇ ਸਵਾਲ ਹੋ ਗਏ ਨੇ?
ਸਰ, ਇੱਕ ਸਭ ਤੋਂ ਵੱਡੀ ਡਿਮਾਂਡ ਹੈ ਇੰਡਸਟਰੀ ਏਰੀਆ ਦੀ, Fazilka ਦੀ ਇੰਡਸਟਰੀ ਲਗਾਈ ਜਾਵੇ।
ਮੈਂ ਕਹਿ ਰਿਹਾ ਜੀ, ਮੈਂ ਇੰਡਸਟਰੀ ਦਾ, ਸ਼ਾਇਦ ਤੁਸੀਂ ਮੇਰਾ ਭਾਸ਼ਣ ਸੁਣਿਆ ਨਹੀਂ। ਅਸੀਂ ਪਬਲਿਕ ਪਬਲਿਕ ਸੈਕਟਰ ਦਾ ਕੋਈ ਵੀ ਵੱਡਾ ਯੂਨਿਟ, ਚਾਹੇ ਡਿਫੈਂਸ ਦੇ ਨਾਲ ਉਹਦਾ ਸੰਬੰਧ ਹੋਵੇ, ਚਾਹੇ ਐਰੋਨੋਟਿਕਲੀ ਉਹ ਸੰਬੰਧ ਹੋਵੇ, ਚਾਹੇ ਐਗਰੀਕਲਚਰ ਇੰਡਸਟਰੀ ਦੇ ਨਾਲ ਹੋਵੇ, ਅਸੀਂ ਇੱਥੇ ਪਬਲਿਕ ਸੈਕਟਰ ਲੈ ਕੇ ਆਵਾਂਗੇ।
ਸਰ, ਵੱਖ-ਵੱਖ ਪਾਰਟੀਆਂ ਵੱਲੋਂ ਦਾਅਵੇ ਕੀਤੇ ਜਾਂਦੇ ਆ ਕਿ ਇੰਡਸਟਰੀ ਲਗਾਈ ਜਾਂਦੀ, ਪਰ ਇੰਡਸਟਰੀ ਹਾਲੇ ਤੱਕ ਲਗਾਈ ਨਹੀਂ ਗਈ।
ਮੇਰੀ ਗੱਲ ਸੁਣੋ।
ਆ ਮੇਰਾ
ਭਾਰਤੀ ਜਨਤਾ ਪਾਰਟੀ ਅੱਜ ਪਹਿਲੀ ਦਫਾ ਵਾਅਦਾ ਕਰ ਰਹੀ ਹੈ ਤੁਹਾਡੇ ਨਾਲ ਔਰ ਅਸੀਂ ਲੈ ਕੇ ਆਵਾਂਗੇ।
ਸਰ, ਇੱਕ ਲਾਸਟ ਕੁਐਸਚਨ ਸਰ। ਸਰ, ਜਦੋਂ ਵੀ ਸਰਕਾਰ ਆਉਂਦੀ ਹੈ ਜਾਂ ਕੋਈ ਉਮੀਦਵਾਰ ਜਿੱਤਣ ਵਾਸਤੇ, ਅ, ਮਾਹੌਲ ਬਣਾਉਣ ਵਾਸਤੇ ਸ਼ਹਿਰਾਂ ਵਿੱਚ ਜਾਂਦੇ ਹੈ, ਤਾਂ ਉਹਨਾਂ ਦਾ ਸਿਰਫ ਇੱਕ ਹੀ ਮੁੱਦਾ ਹੁੰਦਾ ਸਰ, ਨਸ਼ਾ ਖਤਮ ਕਰ ਦਿਆਂਗੇ। ਸਰ, ਤੁਸੀਂ ਅਗਰ ਜਿੱਤ ਜਾਂਦੇ ਹੋ ਤਾਂ ਕੀ ਸਟਰੋਂਗ ਪੈਟਰਨ ਤੁਸੀਂ ਤਿਆਰ ਕੀਤਾ ਵੀ ਪੰਜਾਬ 'ਚ ਨਸ਼ਾ ਖਤਮ ਹੋ ਜਾਏਗਾ? ਕਿਉਂਕਿ ਸਰ, ਬਹੁਤ ਸਾਰੇ ਸਰਕਾਰਾਂ ਬਣੀਆਂ, ਨਸ਼ਾ ਖਤਮ ਨਹੀਂ ਹੋਇਆ।
ਸਟਰੋਂਗ ਪੈਟਰਨ ਇਹ ਹੈਗਾ,
ਜਵਾਨੀ ਜ਼ਰੂਰ ਖਤਮ ਹੋਈ ਹੈ ਪੰਜਾਬ ਦੀ।
ਸਟਰੋਂਗ ਪੈਟਰਨ ਇਹ ਹੈਗਾ ਕਿ ਜਿਹੜਾ ਨਸ਼ਾ ਬਾਹਰੋਂ ਆਉਂਦਾ ਹੈ, ਉਹ ਉੱਥੇ ਕਿਸੇ ਨਾ ਕਿਸੇ ਥਾਂ ਤੇ ਜਾਂਦਾ, ਬਾਰਡਰ ਤੇ ਤਾਂ ਰਹਿੰਦਾ ਨਹੀਂ।
ਬਿਲਕੁਲ। ਜੀ।
ਹਾਲਾਂਕਿ ਬੀਐਸਐਫ ਦੇ ਸਾਡੇ ਜਿਹੜੇ ਜਵਾਨ ਨੇ ਜਾਂ ਆਫੀਸਰਸ ਨੇ, ਉਹਨਾਂ ਨੇ ਇੰਨਾ ਕੁ ਨਸ਼ਾ ਪਕੜਿਆ, ਤੁਹਾਨੂੰ ਪਤਾ ਕੁਇੰਟਲਾਂ ਦੇ ਹਿਸਾਬ ਨਾਲ ਪਕੜੀ ਕਿ ਨਹੀਂ?
ਬਿਲਕੁਲ।
ਤੁਸੀਂ ਇਮੇਜਿਨ ਕਰੋ ਜੀ, ਉਹ ਵੀ ਸਾਰੇ ਪੰਜਾਬ ਦੇ ਵਿੱਚ ਫਿਰ ਗਈ ਹੁੰਦੀ ਤੇ ਆਪਾਂ ਬਿਨਾਂ ਸੁੰਘੇ ਹੀ ਆਪਾਂ ਸਾਰੇ ਬੇਹੋਸ਼ ਹੀ ਹੋ ਜਾਂਦੇ।
ਸੋਢੀ ਸਾਹਿਬ,
ਸੋ ਇਹ ਇਹ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਇਹ ਥਿਊਰੀ ਸੀਗੀ ਜਾਂ ਜਿਹੜੀ ਉਹਨਾਂ ਦੀ ਸੋਚ ਸੀ ਜਾਂ ਜਿਹੜੀ ਪਾਵਰ ਬੀਐਸਐਫ ਨੂੰ ਦਿੱਤੀ ਹੈ, ਜੇ ਇਹ ਨਾ ਕੰਟਰੋਲ ਕੀਤਾ ਹੁੰਦਾ, ਇਹ ਨਾ ਹੋ ਜਾਂਦਾ। ਹੁਣ ਕੀ ਹੈ, ਇੱਕ ਮਿੰਟ ਸੁਣੋ, ਹੁਣ ਜਿਹੜਾ ਡਰੱਗਸ ਉੱਥੋਂ ਫਿਰ ਵੀ ਸਮਗਲ ਹੋ ਰਿਹਾ, ਜਦੋਂ ਸਮਗਲ ਹੋ ਕੇ ਆ ਰਿਹਾ ਹੈ ਤਾਂ ਉਹ ਜਿਹੜੇ ਕਿੰਗ ਪਿੰਸ ਨੇ, ਅਸੀਂ ਉਹਨਾਂ ਨੂੰ ਹੈਂਡਲ ਕਰਾਂਗੇ। ਅਸੀਂ ਉਹਨਾਂ
ਸਰ, ਤੁਸੀਂ ਜਿੱਤ ਜਾਂਦੇ ਹੋ ਤੇ ਜਨਤਾ ਤੁਹਾਡੇ ਤੇ ਇਸ ਗੱਲ ਤੇ ਭਰੋਸਾ ਕਰੇ ਵੀ ਨਸ਼ਾ ਤੁਸੀਂ ਖਤਮ ਜ਼ਰੂਰ ਕਰੋਗੇ?
ਮੈਂ ਬਿਲਕੁਲ ਸੋਲਾਂ ਆਨੇ, ਇਹ ਸਾਡਾ ਵਾਅਦਾ, ਅਸੀਂ ਹਰ ਹੋਟਲ ਲਗਾਵਾਂਗੇ ਜਿਹਦੇ 'ਚ ਅਸੀਂ ਨਸ਼ਾ ਕਰਾਂਗੇ।
ਸੋਢੀ ਸਾਹਿਬ, ਇੱਕ ਲਾਸਟ ਕੁਐਸਚਨ।
ਠੀਕ ਹੈ ਸਰ, thank you.
ਜੇ ਜਿਹੜੀ ਅ, ਪੰ- ਪੰਜਾਬ ਦੀ ਕਾਨੂੰਨ ਵਿਵਸਥਾ ਬਦਹਾਲ ਹੋ ਚੁੱਕੀ ਹੈ, ਉਹਦੇ ਵਾਸਤੇ ਅਗਰ ਸਰਕਾਰ ਬਣਦੀ ਹੈ ਤਾਂ ਜਿਹੜੇ ਯੋਗੀ ਆਦਿੱਤਿਆਨਾਥ ਦੀ ਨੀਤੀਆਂ ਨੇ ਇੱਥੇ ਲਾਗੂ ਕਰਵਾਈਆਂ ਜਾਣਗੀਆਂ ਜੀ?
ਬਿਲਕੁਲ, ਅਸੀਂ ਨੀਤੀਆਂ ਇਸੇ ਕਰਕੇ ਉਹ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੇ, ਮੋਦੀ ਸਾਹਿਬ ਦੀਆਂ ਨੀਤੀਆਂ ਨੇ, ਅਸੀਂ ਇੱਥੇ ਪੰਜਾਬ ਨੂੰ ਕ੍ਰਾਈਮ ਫ੍ਰੀ, ਨਸ਼ਾ ਮੁਕਤ ਔਰ ਗੈਂਗਸਟਰ ਫ੍ਰੀ ਬਣਾਉਣਾ ਹੈ।
Sir, thank you sir.